ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Realtalk with V P Singh Gill. Donald Trump ਨੇ ਅਮਰੀਕਾ ਦੀ ਜਨਤਾ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਮੈਨੂੰ ਵਾਈਟ ਹਾਊਸ ਦੀਆਂ ਪੌੜੀਆਂ ਤੁਸੀਂ ਇੱਕ ਵਾਰੀ ਚੜ੍ਹਾ ਦਿਓ ਸਹੀ, ਬਾਕੀ ਕੰਮ ਮੇਰਾ। ਇੱਥੇ ਰਹਿੰਦੇ ਮੈਂ ਇਨਲੀਗਲ ਇਮੀਗ੍ਰੈਂਟਸ ਆ ਉਹਨਾਂ ਨੂੰ ਦੇਸ਼ ਚੋਂ ਬਾਹਰ ਕਰੂੰਗਾ। ਵੀਹ ਜਨਵਰੀ ਨੂੰ ਡੋਨਲਡ ਟਰੰਪ ਨੇ ਸਹੁੰ ਖਾਧੀ ਆ ਤੇ ਸਹੁੰ ਖਾਣ ਤੋਂ ਬਾਅਦ ਉਹਨਾਂ ਨੇ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨਾ ਸ਼ੁਰੂ ਕਰ ਦਿੱਤਾ। ਮਿਲਟਰੀ ਪਲੇਨਸ ਜਿਹੜੇ ਆ, ਜਹਾਜ਼ ਆ, ਉਹ ਇਸ ਕੰਮ ਦੇ ਲਈ ਲਾਏ ਜਾ ਰਹੇ ਆ। ਦੋ ਜਹਾਜ਼ ਕੋਲੰਬੀਆ ਭੇਜੇ ਗਏ, ਇੱਕ ਜਹਾਜ਼ ਜਿਹੜਾ ਉਹ ਮੈਕਸੀਕੋ ਭੇਜਿਆ ਗਿਆ। ਟੋਟਲ ਦੱਸਿਆ ਜਾਂਦਾ ਕਿ ਗਿਆਰਾਂ ਮਿਲੀਅਨ ਲੋਕ ਬਿਨਾਂ ਪੇਪਰਾਂ ਤੋਂ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਮੈਕਸੀਕਨ ਲੋਕਾਂ ਦੀ ਆ ਜੋ ਚਾਰ ਮਿਲੀਅਨ ਲੋਕ ਨੇ ਤੇ ਸੱਤ ਲੱਖ ਪੱਚੀ ਹਜ਼ਾਰ ਲੋਕ ਭਾਰਤੀ ਨੇ ਦੋ ਹਜ਼ਾਰ ਬਾਈ ਦੀ ਇੱਕ ਰਿਪੋਰਟ ਅਨੁਸਾਰ। ਸੋ ਪਹਿਲੀ ਸਟ੍ਰਾਈਕ ਜਿਹੜੀ ਕੀਤੀ ਗਈ ਆ ਉਹ ਉਹਨਾਂ ਲੋਕਾਂ ਤੇ ਕੀਤੀ ਗਈ ਆ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ, ਜੇ ਜੋ ਕ੍ਰਾਈਮ ਦੇ ਵਿੱਚ ਮੁਲੱਵਸ ਆ, ਉਹਨਾਂ ਲੋਕਾਂ ਦੀ ਭਾਲ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਐਫ ਬੀ ਆਈ ਤੇ ਸੀ ਆਈ ਏ ਇਸ ਕੰਮ ਦੇ ਵਿੱਚ ਲੱਗੀ ਹੋਈ ਆ। ਸੋ ਭਾਰਤੀ ਲੋਕ ਜਿਹੜੇ ਨੇ ਉਹ ਜ਼ਿਆਦਾ ਮਿਹਨਤਕਸ਼ ਲੋਕ ਨੇ, ਅਸੀਂ ਤਾਂ ਗਰੀਬੀ ਕੱਟਣ ਦੇ ਲਈ ਬਾਹਰ ਜਾਂਦੇ ਆ। ਬਹੁਤ ਘੱਟ ਲੋਕ ਨੇ, ਜੇ ਆਪਾਂ ਕੰਪੈਰੀਟਿਵ ਮੈਕਸੀਕਨ ਲੋਕਾਂ ਦੇ ਦੇਖਿਆ ਜਾਵੇ ਤੇ ਬਹੁਤ ਘੱਟ ਲੋਕ ਨੇ ਜਿਹੜੇ ਕ੍ਰਾਈਮ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੁਲ- ਮੁਲੱਵਸ ਨੇ ਜਾਂ ਫਸੇ ਨੇ। ਕੁਝ ਗਿਣਤੀ ਹੈ। ਇੱਕ ਖਬਰ ਚੱਲ ਰਹੀ ਸੀ ਭਾਰਤੀ ਮੁੰਡੇ ਨੂੰ ਵਾਪਸ ਡਿਪੋਰਟ ਕਰਨ ਦੀ ਜਿਹੜੀ ਆ ਉਹ ਅ, ਜਿਹੜੀ ਅਗਲੇ ਦਿਨਾਂ ਦੇ ਵਿੱਚ ਉਹਨੂੰ ਡਿਪੋਰਟ ਕੀਤਾ ਜਾਊਗਾ।
I had a fatal D U I crash, and it ended up me being in prison, and literally ten days I got out.
ten days ago you got out? How long were you in prison for?
Six years, nine months.
ਆ ਉਹ ਅ, ਜਿਹੜੀ ਅਗਲੇ ਦਿਨਾਂ ਦੇ ਵਿੱਚ ਉਹਨੂੰ ਡਿਪੋਰਟ ਕੀਤਾ ਜਾਊਗਾ। ਇਸੇ ਸਭ ਕਾਸੇ ਦੇ ਵਿਚਕਾਰ ਇੱਕ ਖਬਰ ਭਾਰਤੀ ਮੀਡੀਆ ਦੇ ਵਿੱਚ ਛਾਇਆ ਹੋਈ ਕਿ ਨਿਊਯਾਰਕ ਤੇ ਨਿਊ ਜਰਸੀ ਦੇ ਗੁਰੂ ਘਰਾਂ ਦੇ ਵਿੱਚ ਆਈ ਸੀ ਈ, ਜੋ ਇਮੀਗ੍ਰੇਸ਼ਨ ਤੇ ਕਸਟਮ ਵਿਭਾਗ ਦੇ ਨਾਲ ਸੰਬੰਧਿਤ ਏਜੰਸੀ ਆ, ਉਹਨੇ ਅਮਰੀਕਾ ਦੇ ਇਹਨਾਂ ਦੋ ਗੁਰੂ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਆ ਕਿ ਇਨਲੀਗਲ ਇਮੀਗ੍ਰੈਂਟਸ ਨੂੰ ਫੜਨੇ ਦੇ ਲਈ, ਤੇ ਸਿੱਖ ਜਿਹੜੀਆਂ ਉੱਥੇ ਸਿੱਖ ਭਾਈਚਾਰਾ ਆ, ਸਿੱਖ ਭਾਈਚਾਰੇ ਨੇ ਇਹਦਾ ਵਿਰੋਧ ਕੀਤਾ ਆ। ਜਦੋਂ ਇਸ ਖਬਰ ਦੀ ਤਹਿ ਤੇ ਜਾ ਕੇ ਦੇਖਿਆ ਗਿਆ, ਅਮਰੀਕਾ ਦੇ ਵਿੱਚ ਕੁਝ ਸੱਜਣ ਨੇ ਜਿਨ੍ਹਾਂ ਤੋਂ ਪਤਾ ਕੀਤਾ ਗਿਆ ਤੇ ਪਤਾ ਲੱਗਾ ਕਿ ਇਹ ਖਬਰ ਬਿਲਕੁਲ ਨਿਰਾਧਾਰ ਆ। ਨਿਊਯਾਰਕ ਜਾਂ ਨਿਊ ਜਰਸੀ ਦੇ ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਰੇਡ ਨਹੀਂ ਹੋਈ। ਸੋ ਖਬਰ ਦਾ ਸਰੋਤ ਕੀ ਸੀ, ਇਹ ਗੱਲ ਬਿਲਕੁਲ ਜਿਹੜੀ ਨਹੀਂ ਪਤਾ, ਪਰ ਮੀਡੀਆ ਦੇ ਵਿੱਚ ਛਪ ਗਈਆਂ। ਖਬਰ ਦੇ ਨਾਲ ਇਹ ਵੀ ਛਾਪਿਆ ਗਿਆ ਕਿ ਸਿੱਖ ਜਥੇਬੰਦੀਆਂ ਵੱਲੋਂ ਇਸ ਛਾਪੇਮਾਰੀ ਦਾ ਵਿਰੋਧ ਕੀਤਾ ਗਿਆ ਵਗੈਰਾ ਵਗੈਰਾ ਵਗੈਰਾ, ਜਦੋਂ ਨਾਲ ਆਪਾਂ ਖਬਰ ਦੇ ਲਿਖਣਾ ਹੀ ਹੁੰਦਾ। ਪਰ ਖਬਰ ਦਾ ਕੋਈ ਵੀ ਮੂਲ ਆਧਾਰ ਹੈ ਨਹੀਂ ਸੀ, ਫੇਕ ਨਿਊਜ਼ ਸੀ। ਇਸੇ ਸੰਦਰਭ ਦੇ ਵਿੱਚ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਅ, ਨਿਊਯਾਰਕ ਦੇ ਪ੍ਰਧਾਨ ਦਵਿੰਦਰ ਸਿੰਘ ਬੋਪਾਰਾਏ ਦੇ ਵੱਲੋਂ ਇੱਕ ਬਿਆਨ ਜਾਰੀ ਕਰਕੇ ਕਿਹਾ ਗਿਆ ਕਿ ਇਹ ਖਬਰ ਬਿਲਕੁਲ ਝੂਠੀ ਆ।
ਅਸਲ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਚਰਚ ਤੇ ਸਕੂਲਾਂ ਨੂੰ ਢਾਲ ਨਹੀਂ ਬਣਨ ਦਿਆਂਗੇ ਇਨਲੀਗਲ ਇਮੀਗ੍ਰੈਂਟਸ ਤੇ, ਕਿ ਉਹਨਾਂ ਨੂੰ ਅਸੀਂ ਇੱਥੇ ਲੁਕਣ ਨਹੀਂ ਦਿਆਂਗੇ, ਜਿੱਥੇ ਵੀ ਕਿਤੇ ਲੁਕੇ ਹੋਏ ਫੜ ਕੇ ਉਹਨਾਂ ਨੂੰ ਬਾਹਰ ਕੱਢਾਂਗੇ। ਸੋ ਇਹ ਬਿਲਕੁਲ ਮੁਹਿੰਮ ਜ਼ਰੂਰ ਜ਼ੋਰਾਂ ਤੇ ਚੱਲੀ ਆ, ਪਰ ਗੁਰੂ ਘਰ ਦੇ ਵਿੱਚ ਕਿਤੇ ਵੀ ਅਜੇ ਤੱਕ ਪੁਲਿਸ ਨੇ ਦਬਿਸ਼ ਨਹੀਂ ਦਿੱਤੀ। ਦੂਜੀ ਗੱਲ, ਜਿਹੜੇ ਸੱਤ ਲੱਖ ਪੱਚੀ ਹਜ਼ਾਰ ਗਿਣਤੀ ਦੋ ਹਜ਼ਾਰ ਬਾਈ ਦੀ ਦੱਸੀ ਜਾਂਦੀ ਆ, ਉਹਦੇ ਵਿੱਚ ਜਿਨ੍ਹਾਂ ਲੋਕਾਂ ਦੇ ਪੇਪਰ ਸਰਕਾਰ ਦੇ ਨਾਲ ਪੱਤਰ ਵਿਹਾਰ ਹੋ ਰਿਹਾ ਉਸ ਐਡਰੈਸ ਉੱਤੇ ਨੇ, ਉਹਨਾਂ ਦੀ ਜਿਹੜੀ ਆ ਉਹ ਜ਼ਰੂਰ ਜਿਹੜਾ ਉਹ ਖਤਰੇ ਵਿੱਚ ਨੇ, ਕਿਉਂਕਿ ਉਹ ਸਰਕਾਰ ਨੂੰ ਉਹਨਾਂ ਦਾ ਪਤਾ ਵੀ ਕਿੱਥੇ ਰਹਿੰਦੇ ਨੇ ਉਹ, ਕਿਉਂਕਿ ਉਹਨਾਂ ਦਾ ਜਿਹੜਾ ਕਹਿ ਲਓ ਕਿ ਪੱਤਰ ਵਿਹਾਰ ਜੋ ਸਰਕਾਰ ਦੇ ਨਾਲ ਹੋ ਰਿਹਾ, ਕੋਈ ਸਾਈਨਾਂ ਤੇ ਲੱਗੇ ਹੋਣਗੇ, ਕੋਈ ਉਹਨਾਂ ਦਾ ਕੇਸ ਚੱਲਦਾ ਹੋਊਗਾ। ਸੋ ਸਰਕਾਰ ਦੇ ਕੋਲ ਡਾਟਾ ਉਹਨਾਂ ਦਾ ਤਾਂ ਮੌਜੂਦ ਹੋਊਗਾ ਕਿ ਉਹ ਕਿੱਥੇ ਰਹਿ ਰਹੇ ਨੇ, ਤੇ ਉੱਥੇ ਜਿਹੜੀ ਰੇਡ ਹੋਣੀ ਸੁਭਾਵਿਕ ਆ। ਦੂਜੀ ਗੱਲ, ਜਿਹੜੇ ਲੋਕ ਸਾਡੇ ਉੱਥੇ ਬੱਚੇ ਨੇ, ਜਿਹੜੇ ਸਟੂਡੈਂਟ ਨੇ ਐਚ ਵਨ ਟੂ ਵੀਜ਼ੇ ਉੱਤੇ ਗਏ ਨੇ, ਉਹਨਾਂ ਨੂੰ ਵੀਹ ਘੰਟੇ ਕੰਮ ਕਰਨ ਦੀ ਖੁੱਲ੍ਹ ਆ। ਸੋ ਉਹਨਾਂ ਬੱਚਿਆਂ ਨੂੰ ਵੀ ਇਸ ਵਕਤ ਇਹਤਿਆਤ ਵਰਤਣ ਦੀ ਲੋੜ ਆ। ਵੀਹ ਘੰਟਿਆਂ ਤੋਂ ਉੱਪਰ ਕੰਮ ਕਰਦੇ ਕਿਤੇ ਵੀ ਉਹ ਫੜੇ ਗਏ ਤੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ, ਕਿਉਂਕਿ ਇਸ ਵਕਤ ਇਹ ਹਨੇਰੀ ਚੱਲ ਰਹੀ ਆ। ਇਹ ਹਨੇਰੀ ਪਹਿਲੀ ਵਾਰ ਨਹੀਂ ਚੱਲੀ ਜਿਹੜੇ ਇਲੀਗਲ ਇਮੀਗ੍ਰੈਂਟਸ, ਜਿਨ੍ਹਾਂ ਨੂੰ ਅੱਜਕੱਲ੍ਹ ਏਲੀਅਨ ਕਹਿੰਦੇ ਨੇ, ਉਹਨਾਂ ਨੂੰ ਬਾਹਰ ਕੱਢਣ ਦੀ। ਜਦੋਂ ਵੀ ਕੋਈ ਰਾਸ਼ਟਰਪਤੀ ਸੱਤਾ ਦੇ ਵਿੱਚ ਆਉਂਦਾ, ਇਹ ਵਾਅਦਾ ਕਰਕੇ ਆਉਂਦਾ ਕਿ ਇਹਨਾਂ ਨੂੰ ਅਸੀਂ ਬਾਹਰ ਕੱਢਾਂਗੇ। ਬਿਲ ਕਲਿੰਟਨ ਨਾਈਨਟੀਜ਼ ਦੇ ਦੌਰ ਦੇ ਵਿੱਚ ਆਏ ਸੀ, ਉਹਨਾਂ ਨੇ ਵੀ ਬਹੁਤ ਵੱਡੀ ਮੁਹਿੰਮ ਚਲਾਈ ਸੀ। ਉਸ ਤੋਂ ਬਾਅਦ ਜਾਰਜ ਬੁਸ਼ ਜੂਨੀਅਰ, ਉਹਨਾਂ ਨੇ ਵੀ ਇਹ ਮੁਹਿੰਮ ਚਲਾਈ ਸੀ, ਤੇ ਉਸ ਤੋਂ ਬਾਅਦ ਬਰਾਕ ਓਬਾਮਾ ਨੇ ਵੀ ਵੱਡੀ ਗਿਣਤੀ ਦੇ ਵਿੱਚ ਇਹ ਮੁਹਿੰਮ ਚਲਾਈ ਸੀ ਤੇ ਲੋਕਾਂ ਨੂੰ ਬਾਹਰ ਕੱਢਿਆ ਸੀ। ਤੇ ਹੁਣ ਟਰੰਪ ਤਾਂ ਇਹ ਵਾਅਦਾ ਕਰਕੇ ਹੀ ਆਏ ਨੇ ਕਿ ਅਸੀਂ ਇਹ ਕੰਮ ਨੂੰ ਐਨ ਸਿਰੇ ਲਾਵਾਂਗੇ ਤੇ ਹਿਸਟਰੀ ਦੀ ਬਹੁਤ ਵੱਡੀ ਡਿਪੋਰਟੇਸ਼ਨ ਇੱਕ ਸ਼ੁਰੂ ਕਰਾਂਗੇ, ਜੋ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ ਤੇ ਜਹਾਜ਼ ਭਰ ਭਰ ਕੇ ਭੇਜਣੇ ਸ਼ੁਰੂ ਵੀ ਕਰ ਦਿੱਤੇ ਗਏ ਆ। ਇਹ ਇੱਕ ਹਨੇਰੀ ਹੁੰਦੀ ਆ, ਅਮਰੀਕਾ ਦੇ ਵਿੱਚ ਟੋਰਨੈਡੋ ਆਉਂਦੇ ਆ, ਇੱਕ ਟੋਰਨੈਡੋ ਆ ਜਿਹੜਾ ਇਹਨਾਂ ਦੇ ਵਿੱਚ ਬਚ ਗਿਆ ਬਚ ਗਿਆ, ਜਿਹੜਾ ਨਿਕਲ ਗਿਆ ਨਿਕਲ ਗਿਆ। ਸੋ ਆ ਜਿਹੜਾ ਇੱਕ ਬੰਦਾ ਅੱਜ ਫੜਿਆ, ਇੱਕ ਪੰਜਾਬੀ, ਉਹ ਦੱਸਦੇ ਆ ਕਿ ਉਹ ਸੋਲਾਂ ਸਾਲਾਂ ਤੋਂ ਰਹਿ ਰਿਹਾ ਉੱਥੇ, ਕ੍ਰਾਈਮ ਰੈਕੋਰਡ ਹੋਣ ਦੇ ਬਾਵਜੂਦ ਵੀ ਬਚਿਆ ਫਿਰਦਾ ਸੀ। ਸੋ ਇਹ ਹਨੇਰੀ ਇਦਾਂ ਨਹੀਂ ਹੁੰਦਾ ਕਿ ਸਰਕਾਰ ਸੱਤਾ ਦੇ ਵਿੱਚ ਆ ਗਈ ਤੇ ਸਰਕਾਰ ਨੇ ਚਾਰ ਸਾਲ ਇਸੇ ਕੰਮ ਉੱਤੇ ਲੱਗੇ ਰਹਿਣਾ ਕਿ ਬੰਦੇ ਫੜ ਲਓ, ਬੰਦੇ ਫੜ ਲਓ। ਹਾਂ, ਇਹ ਮੁਹਿੰਮ ਚੱਲਦੀ ਰਹੂਗੀ, ਪਰ ਸਰਕਾਰ ਜਦੋਂ ਆਉਂਦੀ ਹੁੰਦੀ, ਸਰਕਾਰ ਆਉਂਦੇ ਸਾਰ ਕੁਝ ਕੰਮ ਕਰਕੇ ਲੋਕਾਂ ਨੂੰ ਦਿਖਾਉਣਾ ਹੁੰਦਾ, ਲੋਕਾਂ ਨੂੰ ਦੱਸਣਾ ਹੁੰਦਾ ਕਿ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਅਸੀਂ ਨਿਭਾ ਰਹੇ ਹਾਂ। ਟਰੰਪ ਐਡਮਿਨਿਸਟ੍ਰੇਸ਼ਨ ਵੀ ਉਹੀ ਕਰ ਰਹੀ ਆ। ਰਾਜਨੀਤੀ ਦਾ ਮਾਡਲ ਚਾਹੇ ਭਾਰਤ ਦਾ ਹੋਵੇ, ਚਾਹੇ ਅਮਰੀਕਾ ਦਾ ਹੋਵੇ, ਚਾਹੇ ਕੈਨੇਡਾ ਦਾ ਹੋਵੇ, ਚਾਹੇ ਯੂਕੇ ਦਾ ਹੋਵੇ, ਮਾਡਲ ਸੇਮ ਹੀ ਹੁੰਦਾ ਕਿ ਜਦੋਂ ਵੀ ਸਰਕਾਰ ਕੋਈ ਵਾਅਦਾ ਕਰਕੇ ਆਉਂਦੀ ਆ, ਸਰਕਾਰ ਆਉਂਦੇ ਸਾਰ ਹੀ ਇੱਕ ਵਾਰੀ ਜਿਹੜੇ ਕਹਿੰਦੇ ਆ ਨਾ ਉਹ ਅਹ, ਨਵਾਂ ਨਵਾਂ ਮੁਸਲਮਾਨ ਹੋਇਆ, ਨਮਾਜ਼ਾਂ ਜ਼ਿਆਦੀਆਂ ਪੜ੍ਹਦਾ, ਉਹ ਚੱਕਰ ਹੀ ਆ। ਇਹ ਨਵੀਂ ਨਵੀਂ ਆਈ ਸਰਕਾਰ ਦਬਾਅ ਪਾਉਂਦੀ ਹੁੰਦੀ ਆ, ਪਰ ਇਹ ਹਨੇਰੀ ਆ, ਇਹ ਤੋਂ ਬਚ ਗਿਆ ਜਿਹੜਾ ਬਚ ਗਿਆ, ਜਿਹੜਾ ਫਸ ਗਿਆ ਫਸ ਗਿਆ। ਖਾਸ ਕਰਕੇ ਜਿਹੜੇ ਵੱਡੇ ਸ਼ਹਿਰ ਆ, ਸ਼ਿਕਾਗੋ ਹੋ ਗਿਆ, ਨਿਊਯਾਰਕ ਹੋ ਗਿਆ, ਵਾਸ਼ਿੰਗਟਨ ਡੀਸੀ ਹੋ ਗਿਆ, ਇਦਾਂ ਦੇ ਵੱਡੇ ਸ਼ਹਿਰਾਂ ਉੱਤੇ ਜਿਹੜੀ ਸਰਕਾਰ ਦੀ ਅੱਖ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਨਲੀਗਲ ਇਮੀਗ੍ਰੈਂਟਸ ਰਹਿ ਰਹੇ ਨੇ। ਤੇ ਅੱਜ ਮੈਂ ਤੁਹਾਡੇ ਨਾਲ ਯੂ ਐਸ ਏ ਦੇ ਨਾਲ ਸੰਬੰਧਿਤ ਜੋ ਇਮੀਗ੍ਰੇਸ਼ਨ ਦੀ ਬਹੁਤ ਵੱਡੀ ਜਿਹੜੀ ਉੱਥੇ ਇੱਕ ਮੁਹਿੰਮ ਚੱਲ ਰਹੀ ਆ, ਉਹਦੇ ਨਾਲ ਸੰਬੰਧਿਤ ਖਬਰਾਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ। ਅਗਲੇ ਦਿਨਾਂ ਦੇ ਵਿੱਚ ਹੋਰ ਅਪਡੇਟ ਜਿਹੜੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।